19 ਵਾਲਾ ਹੜ੍ਹ ਆਇਆ ਸੀ, 23 ਵਾਲਾ ਤੇ ਹੁਣ 25 ਵਾਲਾ ਹੜ੍ਹ। ਇੱਥੇ ਸਾਡਾ ਪਿੰਡ ਮਜ਼ਦੂਰ ਲੋਕ ਬੈਠੇ ਆ, ਗਰੀਬ ਲੋਕ ਆ।
ਵੋਟ ਕਿਸੇ ਨੂੰ ਵੀ ਨਹੀਂ ਪਾਉਣੀ ਕਿ ਸਾਡੇ ਪਿੰਡ ਦਾ ਇਹੀ ਏਕਾ ਹੈ, ਕਿਉਂਕਿ ਜਿੰਨੀ ਵਾਰੀ ਸਾਡੇ ਨਾਲ ਹੋਇਆ, ਉਨੀ ਵਾਰੀ ਸਾਡੇ ਨਾਲ ਇਹਨਾਂ ਨੇ ਧੋਖਾ ਕੀਤਾ।
ਦੇਖੋ ਜੀ, ਇੱਥੇ ਸਾਡੇ ਤਿੰਨ ਹੜ੍ਹ ਹੋ ਗਏ ਆ। 19 ਵਾਲਾ ਹੜ੍ਹ ਆਇਆ ਸੀ, 23 ਵਾਲਾ ਤੇ ਹੁਣ 25 ਵਾਲਾ ਹੜ੍ਹ। ਇੱਥੇ ਸਾਡਾ ਪਿੰਡ ਮਜ਼ਦੂਰ ਲੋਕ ਬੈਠੇ ਆ, ਗਰੀਬ ਲੋਕ ਆ ਤੇ ਇੰਨੀ ਗੁੰਜਾਇਸ਼ ਨਹੀਂ ਕਿ ਅਸੀਂ ਕਿਤੇ ਪਾਸੇ ਉੱਠ ਕੇ ਜਾਈਏ, ਜ਼ਮੀਨ ਲੈ ਲਈਏ ਜਿਹੜੀ ਪਾਸੇ 5-7 ਮਰਲੇ, ਕਿਆ ਰਹਿਣ ਸਹਿਣ ਕਰ ਲਈਏ। ਦੇਖੋ, ਅਸੀਂ ਸਾਰੇ ਕੋਈ ਵੀ ਲੀਡਰ ਆਉਂਦਾ ਵਾ, ਅਸੀਂ ਉਹਨਾਂ ਅੱਗੇ ਮੰਗ ਇਹੀ ਰੱਖਦੇ ਹਾਂ ਕਿ ਜੇ ਪਾਣੀ ਆਉਂਦਾ ਵਾ ਤਾਂ ਅਸੀਂ ਜੇ ਅਗਲੇ ਪਾਣੀ 'ਚ ਜਿੱਦਾਂ ਆਇਆ ਤਾਂ ਅਸੀਂ ਲੁੜ੍ਹ ਨਾ ਜਾਈਏ, ਸਾਨੂੰ 5-5 ਮਰਲੇ ਜਗ੍ਹਾ ਦਿੱਤੀ ਜਾਵੇ ਕਿਤੇ ਦੂਰ ਇੱਥੋਂ ਦਰਿਆ ਤੋਂ। ਤੇ ਦੇਖੋ ਜੀ, ਸਾਰੇ ਲੀਡਰ ਕੋਈ ਵੀ ਆਉਂਦਾ ਇੱਥੇ ਲਾਰਾ ਲਾ ਜਾਂਦੇ ਆ, ਪਰ ਕਿਸੇ ਨੇ ਅਜੇ ਤੱਕ ਸਾਡੀ ਸਾਰ ਨਹੀਂ ਲਈ।
ਨਾਲ ਇਹ ਲੀਡਰਾਂ ਨੇ ਇੰਨੇ ਹੀ ਵਾਅਦੇ ਕੀਤੇ ਕਿ ਅਸੀਂ 19 ਵਾਲੇ ਹੜ੍ਹ ਵਿੱਚ ਲੁੜੇ, ਉਸ ਤੋਂ ਬਾਅਦ ਸਾਨੂੰ 23 ਵਾਲੇ ਹੜ੍ਹ ਦੇ ਵਿੱਚ ਇਹਨਾਂ ਨੇ ਥਾਂ ਦਾ ਲਾਰਾ ਲਾ ਕੇ ਸਾਨੂੰ ਦੇ ਕੇ ਵੱਡੇ ਵੱਡੇ ਅਫਸਰ ਵੇਖ ਚੁੱਕੇ ਸੀ ਵੀ ਅੱਜ ਅਸੀਂ ਇਹਨਾਂ ਸਰਪੰਚਾਂ ਤੇ ਇਹਨਾਂ ਲੋਕਾਂ ਦੇ ਅੱਗੇ ਅਸੀਂ ਕਿਸ ਤਰ੍ਹਾਂ ਯਕੀਨ ਕਰ ਲਈਏ, ਕਿਉਂਕਿ ਸਾਡੇ ਪਿੰਡ ਦਾ ਇਹੀ ਏਕਾ ਕਿ ਅਸੀਂ ਕਿਸੇ ਨੂੰ ਵੀ ਨਹੀਂ ਵੋਟ ਪਾਉਣ ਜਾਵਾਂਗੇ। ਕਿਉਂ ਨਹੀਂ ਪਾਉਣ ਜਾਵਾਂਗੇ? ਕਿਉਂਕਿ ਸਾਨੂੰ ਹਰ ਪਾਸੋਂ ਦਾ ਹੀ ਧੱਕਾ, ਸਾਡੇ ਨਾਲ ਕੁਛ ਵੀ ਨਹੀਂ ਸਾਨੂੰ ਦਿੰਦੇ ਗੇ। ਪਰ ਨਹੀਂ, ਇਸ ਵਾਰ ਅਸੀਂ ਵੋਟ ਕਿਸੇ ਨੂੰ ਵੀ ਨਹੀਂ ਪਾਉਣੀ ਕਿ ਸਾਡੇ ਪਿੰਡ ਦਾ ਇਹੀ ਏਕਾ ਹੈ, ਕਿਉਂਕਿ ਜਿੰਨੀ ਵਾਰੀ ਸਾਡੇ ਨਾਲ ਹੋਇਆ, ਉਨੀ ਵਾਰੀ ਸਾਡੇ ਨਾਲ ਇਹਨਾਂ ਨੇ ਧੋਖਾ ਕੀਤਾ। ਕਿਉਂਕਿ ਇਹ ਤੋਂ ਬਾਅਦ ਵਿੱਚ ਕਿ ਸਾਡੀ ਰਿਕਵੈਸਟ ਇਹੀ ਹੈ, ਮੇਰੀ ਇਹੀ ਰਿਕਵੈਸਟ ਹੈ ਕਿ ਸਾਡੇ ਪਿੰਡ ਵਾਲਿਆਂ ਦੇ ਵੀ ਅੱਗੇ ਕੋਈ ਵੀ ਵੀਰ ਭਰਾ ਸਾਨੂੰ ਚੀਰ ਕੇ ਕੋਈ ਵੀ ਵੋਟ ਨਾ ਹੀ ਪਾਉਣ ਜਾਵੇ ਤਾਂ ਚੰਗਾ ਹੈ। ਕਿਉਂ ਜਿੰਨੀਆਂ ਵਾਰੀ ਗਏ ਹਾਂ, ਆਪਣੇ ਪਿੰਡ ਵਾਲੇ ਚੀਰ ਕੇ, ਇਸ ਵੀਡੀਓ ਦੇ ਵਿੱਚ ਵੀ ਜਿੱਥੇ ਵੀ ਜਾਵੇ ਸਾਡੇ ਹਰ ਇੱਕ ਸਾਡੇ ਪਿੰਡ ਦੇ ਹਰ ਇੱਕ ਸਾਡੇ ਘਰ ਦਾ ਜੀ ਜਿਹੜਾ ਵੀ ਵੇਖੇ, ਇਹ ਗੱਲ ਹੀ ਕਵੇ ਕਿ ਅਸੀਂ ਵੋਟ ਕਿਸੇ ਨੂੰ ਵੀ ਨਹੀਂ ਪਾਉਣ ਜਾਣੀ, ਕਿਉਂਕਿ ਜਿੰਨੀ ਵਾਰ ਦਾ ਧੱਕਾ ਸਾਡੇ ਨਾਲ ਹੋ ਰਿਹਾ, 23 ਵਾਲੇ ਵਿੱਚ ਹੋਇਆ, 19 ਵਾਲੇ ਹੜ੍ਹ ਵਿੱਚ ਹੋਇਆ, 23 ਵਾਲੇ ਹੜ੍ਹ ਵਿੱਚ ਹੋਇਆ, ਹੱਦ ਸਾਡੇ ਨਾਲ 25 ਵਾਲੇ ਹੜ੍ਹ ਵਿੱਚ ਵੀ ਆਹੀ ਕੁਛ ਹੋਇਆ।